ਲਓ ਜੀ ਬਾਈ ਜੀ, ਹੁਣ ਆਪਾਂ ਜਿਹੜੇ ਰੇਟ ਦੇਣੇ ਨਾ, ਤੁਸੀਂ ਐ ਮੰਨ ਲਓ ਪੂਰੇ ਖਿੱਚ ਕੇ ਰੇਟ ਦੇਣੇ ਨੇ ਆਪਾਂ।
ਪੂਰੇ ਖਿੱਚ ਕੇ ਦੇਵਾਂਗੇ।
ਠੀਕ ਹੈ ਜੀ। ਲਓ ਜੀ ਬਾਈ, ਕਿਹੜੀ ਆ ਗਈ ਜੀ ਹੁਣ ਆਪਣੇ ਕੋਲ ਇਹ?
ਇਹ ਆਲਟੋ ਆ ਗਈ, ਸੱਤ ਮਾਡਲ ਆਲਟੋ ਆ, ਐਲ ਐਕਸ ਆਈ ਆ, ਸਾਰੀ ਓਰੀਜਨਲ ਪੇਂਟ ਦੀ ਆ।
ਲ- ਲਓ ਜੀ,
ਬਿਲਕੁਲ ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ।
Original paint ਦੀ। ਲਓ ਜੀ, ਇਹਨੂੰ ਆਪਾਂ ਹੁਣ ਕੀ ਰੇਟ ਤੇ ਪਾਵਾਂਗੇ ਜੀ? ਪੂਰਾ ਖਿੱਚ ਕੇ ਲਾਇਓ ਜੀ।
ਪੂਰਾ ਖਿੱਚ ਕੇ ਸੱਤਰ ਹਜ਼ਾਰ ਦੀ ਦੇ ਦਿਆਂਗੇ ਜੀ।
ਲਓ ਜੀ, ਮੋਟਰਸਾਈਕਲ ਦੇ ਰੇਟ ਦੀ ਦੇਵਾਂਗੇ। ਬਾਈ ਕਹਿੰਦਾ ਆਲਟੋ ਸੱਤ ਮਾਡਲ ਹੈ ਤੇ ਬਾਕੀ ਆ ਜਾ ਬਾਈ, ਸੱਤਰ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਬਾਕੀ ਪਹੁੰਚੋ ਜਰੂਰ। ਤੇ ਲੈ ਅਖਤਰ ਆ ਜਾਓ, ਆ ਜਾਓ ਜੀ। ਹੁਣ ਇੱਧਰ ਆ ਗਈਆਂ ਆਪਣੀਆਂ ਆਮ, ਹੁਣ ਮੰਨ ਲਓ ਜਿਹਦੀ ਫੈਮਿਲੀ ਵਾਸਤੇ ਬਹੁਤ ਵਧੀਆ ਚੀਜ਼ ਵਰਤੀਆਂ ਨੇ, ਵੈਗਨਰ ਆ ਗਈ ਜੀ, ਹੈ ਨਾ ਆਪਣੇ ਕੋਲ?
ਹਾਂਜੀ ਹਾਂਜੀ, ਵੈਗਨਰ।
ਲਓ ਜੀ ਅਖਤਰ, ਵੈਗਨਰ ਦਿਖਾ ਦਿਓ।
ਇਹ ਛੇ ਛੇ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਓਰੀਜਨਲ ਪੈਟਰੋਲ ਤੇ ਚੱਲੀ ਹੋਈ ਹੈ ਜੀ।
ਪੈਟਰੋਲ ਤੇ ਜੀ।
ਸਾਰੇ ਸਾਫ ਸੁਥਰੀ ਗੱਡੀ ਹੈ ਜੀ।
ਠੀਕ ਹੈ ਜੀ।
ਤੇ ਛੇ ਮਾਡਲ ਆ, ਸਤਾਈ ਤੱਕ ਪਾਸਿੰਗ ਹੈ ਜੀ।
ਅੱਛਾ, ਇਹਦੀ ਪਾਸਿੰਗ ਵੀ ਪਈ ਹੈ ਜੀ?
ਪਾਸਿੰਗ ਵੀ ਪਈ ਹੈ ਜੀ ਸਤਾਈ।
ਲਓ ਜੀ, ਸਤਾਈ ਤੱਕ ਇਹਦੀ ਪਾਸਿੰਗ ਵੀ ਪਈ ਹੈ।
ਇਹ ਵੀ ਫੌਜੀ ਦੀ ਗੱਡੀ ਹੈ ਜੀ।
ਆਹਾ, ਜਮਾ ਅੱਜ ਤਾਂ ਤੁਸੀਂ ਐ ਮੰਨ ਲਓ ਫੌਜੀ ਸਾਹਿਬ ਹੋਰਾਂ ਨੇ ਜਮਾ ਬੱਲੇ ਬੱਲੇ ਕਰਾਈ ਪਈ ਹੈ ਜੀ, ਹੈਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਮੰਨ ਲਓ ਸਤਾਈ ਤੱਕ ਪਾਸਿੰਗ ਵੀ ਪਈ ਹੈ, ਹਜੇ ਲੈ ਸਕਦੇ ਹੋ ਨਜ਼ਾਰੇ ਤੇ ਗੱਡੀ ਪੂਰੀ ਘੈਂਟ। ਇਹਦਾ ਕੀ ਰੇਟ ਪਾਵਾਂਗੇ ਜੀ?
ਇਹ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਦੇਖ ਸਕਦੇ ਹੋ ਤੁਸੀਂ ਤੇ ਇਹ ਵੈਗਨਾਰ ਆ ਗਈ, ਬਾਈ ਕਹਿੰਦਾ ਲੱਖ ਰੁਪਏ ਦੀ ਪਾ ਦਾਂਗੇ। ਬਾਕੀ ਕੋਈ ਗੱਲ ਨਹੀਂ, ਮਾਰਜਨ ਜ਼ਰੂਰ ਪਵਾਵਾਂਗੇ ਆਪਾਂ ਕਿ ਫੌਜੀ ਸਾਹਿਬ ਦੀ ਗੱਡੀ ਹੈ ਤੇ ਮਾਰਜਨ ਪਵਾਵਾਂਗੇ ਆਪਾਂ। ਲਓ ਜੀ ਬਾਈ ਜੀ, ਹੁਣ ਇਹ ਆਪਣੇ ਕੋਲੇ ਵੈਗਨਾਰ ਫੇਰ ਆ ਗਈ।
ਹਾਂਜੀ ਹਾਂਜੀ।
ਤੇ ਇਹ ਕਿਹੜਾ ਮਾਡਲ ਆ ਗਿਆ ਜੀ?
ਦਸ ਮਾਡਲ ਆ ਗਈ ਜੀ।
ਦਸ।
ਹਾਂਜੀ ਹਾਂਜੀ।
ਲਓ ਜੀ, ਇਹ ਪਾਸਿੰਗ ਕਿੱਥੋਂ ਤੱਕ ਹੈ ਜੀ ਇਹਦੀ?
ਆ ਪੱਚੀ ਤੱਕ ਪਈ ਹੈ ਜੀ।
ਅੱਛਾ, ਪੱਚੀ ਤੱਕ ਪਈ ਹੈ। ਪਾਸਿੰਗ ਪਈ ਹੈ ਜੀ ਕਹਿੰਦਾ ਵੇਖ ਸਕਦੇ ਹੋ ਬਾਈ, ਗੱਡੀ ਪੂਰੀ ਘੈਂਟ ਪਈ ਹੈ ਯਾਰ।
ਹਾਂਜੀ, ਹਾਂਜੀ। ਪਾਸਿੰਗ ਪਈ ਹੈ ਜੀ, ਹਾਂਜੀ। ਐਨਓਸੀ ਨਾਲ ਦੇਵਾਂਗੇ ਜੀ।
ਐਨਓਸੀ ਨਾਲ। ਐਨਓਸੀ ਤਾਂ ਬਾਈ ਕਹਿੰਦਾ ਵੀ ਯਾਰ ਆਪਣੇ ਕੋਲੇ ਮਤਲਬ ਵੀ ਆਪਾਂ ਕਰਾ ਕੇ ਹੀ ਦੇਣੀ ਹੈ ਜਿਹੜੀ ਗੱਡੀ ਲੱਗਣੀ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਕੀ ਰੇਟ ਪਾਵਾਂਗੇ ਬਾਈ ਆਪਾਂ?
ਇਹ ਡੇਢ ਲੱਖ ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਲੈ ਅਖਤਰ ਦਿਖਾ ਦੇ, ਡੇਢ ਲੱਖ ਦੀ ਦੇ ਦਿਆਂਗੇ ਬਾਈ ਕਹਿੰਦਾ। ਤੇ ਪਹਿਲੀ ਗੱਲ ਤਾਂ ਤੁਸੀਂ ਵੇਖ ਸਕਦੇ ਹੋ ਪੂਰੀ ਸਾਫ਼ ਪਈ ਆ ਗੱਡੀ ਆ, ਤੁਸੀਂ ਐ ਮੰਨ ਲਓ ਵੀ ਮਨ ਖੁਸ਼ ਕਰਦੀ ਹੈ, ਛੋਟੇ ਪਰਿਵਾਰ ਵਾਸਤੇ ਬਹੁਤ ਹੀ ਵਧੀਆ ਗੱਡੀ ਹੈ। ਤੇ ਇੱਧਰਲੇ ਪਾਸੇ ਆ ਜਾਓ ਜੀ ਹੁਣ ਅਖਤਰ ਆਪਣੇ ਕੋਲੇ, ਇੱਧਰ ਵੀ ਆ ਜਾਓ। ਲਓ ਜੀ, ਇਹ ਸਵਿਫਟ ਆ ਗਈ ਬਾਈ ਜੀ।
ਸਵਿਫਟ ਆ ਗਈ, ਦਸ ਮਾਡਲ ਹੈ ਜੀ, ਸਾਰੇ ਓਰੀਜਨਲ ਪੇਂਟ ਦੀ ਹੈ ਜੀ।
ਓਰੀਜਨਲ ਪੇਂਟ ਦੀ ਆ ਗਈ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਪਾਸਿੰਗ ਇਹਦੀ ਵੀ ਪਈ ਹੈ ਜੀ ਹਜੇ।
ਅੱਛਾ ਜੀ।
ਹਾਂਜੀ ਹਾਂਜੀ।
ਕਿੱਥੋਂ ਤੱਕ ਪਈ ਹੈ ਜੀ ਇਹਦੀ?
ਇਹ ਅ, ਚੌਵੀ ਤੱਕ, ਬਸ ਆ ਦੋ ਮਹੀਨੇ ਰਹਿ ਗਏ ਜੀ ਇਹਦੇ ਪਾਸਿੰਗ ਦੇ।
ਦੋ ਚਾਰ ਮਹੀਨੇ, ਹਾਂ ਬਈ, ਮਤਲਬ ਬਸ ਪਈ। ਤੇ ਇਹ ਕੀ ਰੇਟ ਪਾਵਾਂਗੇ ਜੀ ਆਪਾਂ?
ਹਾਂਜੀ। ਇਹ ਦੇ ਦਿਆਂਗੇ ਜੀ ਦੋ ਲੱਖ ਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਹਾਂਜੀ ਹਾਂ।
ਨਵੇਂ ਟਾਇਰ ਆ ਜੀ ਮੂਹਰੇ। ਸਾਰੇ ਇੰਟੀਰੀਅਰ ਦੀ ਸਹੀ ਹੈ ਜੀ, ਇੰਜਨ ਗੇਅਰ ਦੀ ਓਕੇ ਹੈ ਜੀ।
ਇੰਟੀਰੀਅਰ ਦੀ ਸਹੀ ਹੈ, ਘੈਂਟ ਚੀਜ਼ ਇਹ ਇੰਜਨ ਗੇਅਰ ਦੀ ਮੇਨ ਗੱਲ ਹੁੰਦੀ ਹੈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ।
ਲਓ ਜੀ ਬਾਈ ਜੀ, ਇਹ ਆ ਗਈ ਆਪਣੇ ਕੋਲੇ ਇਹ ਸੈਂਟ ਆ ਗਈ ਜੀ।
ਇਹ ਸੈਂਟ ਜੀ। ਹਾਂਜੀ ਹਾਂਜੀ।
ਇਹ ਕਿੰਨੇ ਦੀ ਪਾ ਦਾਂਗੇ ਜੀ?
ਇਹਦੀ ਪਾਸਿੰਗ ਵੀ ਪਈ ਹੈ ਜੀ ਸਤਾਈ ਤੱਕ।
ਠੀਕ ਹੈ ਜੀ, ਸਤਾਈ ਤੱਕ ਪਾਸ ਹੈ।
ਹਾਂਜੀ, ਪੰਜ ਮਾਡਲ ਆ, ਸਤਾਈ ਤੱਕ ਪਾਸਿੰਗ ਪਈ ਹੈ।
ਠੀਕ ਹੈ ਜੀ। ਕੀ ਰੇਟ ਪਾ ਦਾਂਗੇ ਜੀ ਇਹਦਾ?
ਹਾਂਜੀ ਹਾਂਜੀ। ਇਹ ਦੇ ਦਿਆਂਗੇ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਦੀ ਜੀ।
ਲਓ ਜੀ, ਪੂਰੇ ਦੀ ਪਾ ਦਾਂਗੇ ਜੀ।
ਹਾਂਜੀ, ਉਹ ਪਾ ਦਿਆਂਗੇ ਜੀ, ਪਾ ਦਿਆਂਗੇ।
ਚਲੋ ਜੀ, ਪੂਰੇ ਦੀ ਪਾ ਦਾਂਗੇ। ਤੇ ਆ ਜਾਓ ਜੀ ਇੱਧਰ। ਇਹ ਕਿਹੜੀ ਆ ਗਈ ਜੀ?
ਇਹ ਆਲਟੋ ਬਾਰਾਂ ਮਾਡਲ ਆ ਗਈ ਜੀ, ਐਲ ਐਕਸ ਆਈ ਬਾਰਾਂ ਮਾਡਲ।
ਐਲ ਐਕਸ ਆਈ ਬਾਰਾਂ ਮਾਡਲ ਆ ਗਈ, ਐਨਓਸੀ ਨਾਲ।
ਹਾਂ, ਐਨਓਸੀ ਨਾਲ ਦੇ ਦਿਆਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਪਾਵਾਂਗੇ ਜੀ ਆਪਾਂ?
ਇਹ ਦੇ ਦਿਆਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਦਸ ਦੀ ਪਾਵਾਂਗੇ ਜੀ, ਪੰਜ ਤੋਂ ਉੱਪਰ ਰੱਖਣੀ ਨਹੀਂ ਜੀ ਆਪਾਂ ਹੁਣ, ਰੱਖੜੀ ਦਾ ਤੁਹਾਨੂੰ ਪਤਾ ਨੇੜੇ ਹੈ ਜੀ ਕੰਮ।
ਕੋਈ
ਲਓ ਜੀ, ਹੁਣ ਆਈ ਤੇ ਪਾਵਾਂਗੇ ਜੀ ਆਪਾਂ ਪੂਰੀ ਝਾਤ।
ਕੋਈ ਗੱਲ ਨਹੀਂ।
ਆ ਜਾਓ ਬਈ।
ਲਓ ਜੀ, ਇਹਦਾ ਰੇਟ ਪੂਰਾ ਪੂਰਾ ਪਾ ਦਿਓ ਜੀ, ਪੂਰਾ ਖਿੱਚ ਕੇ ਜੇ। ਲਓ ਜੀ, ਦਿਖਾ ਦਿਓ।
ਇਹ ਦਸ ਮਾਡਲ ਹੈ ਜੀ, ਐਚ ਆਰ ਨੰਬਰ ਦੀ ਹੈ ਜੀ, ਐਨਓਸੀ ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੇ ਦਿਆਂਗੇ ਆਪਾਂ ਇੱਕ ਲੱਖ ਸੱਠ ਹਜ਼ਾਰ ਦੀ ਜੀ।
ਲਓ ਜੀ, ਇੱਕ ਲੱਖ ਸੱਠ ਹਜ਼ਾਰ ਦੀ ਬਹੁਤ ਵਧੀਆ ਗੱਡੀ, ਪੂਰੀ ਸਾਫ਼ ਪਈ ਹੈ। ਇਹਨੂੰ ਵੀ ਦਿਖਾ ਦਈਏ ਮਾੜਾ ਜਿਹਾ ਇੰਟੀਰੀਅਰ, ਇੱਕ ਮਿੰਟ ਅਖਤਰ ਦਿਖਾ ਦੇ ਮਾੜਾ ਜਿਹਾ, ਮਰਵਾ ਦੇ ਝਾਤ। ਲਓ ਜੀ, ਬਹੁਤ ਹੀ ਸਾਫ਼ ਸੁਥਰੀ ਗੱਡੀ, ਪੂਰੀ ਘੈਂਟ। ਤੇ ਬਾਕੀ ਵੀਰੇ ਨੇ ਰੇਟ ਪੂਰੇ ਖਿੱਚ ਕੇ ਲਾਏ ਨੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਹੈ ਨਾ ਬਾਈ ਜੀ? ਆਪਾਂ ਇੱਕ ਤਾਂ ਲੋਕੇਸ਼ਨ ਦੱਸ ਦਈਏ, ਇੱਕ ਆਪਣੀ ਸ਼ਾਪ ਦਾ ਨਾਮ ਦੱਸ ਦਈਏ, ਆਪਾਂ ਕਿੱਥੇ ਖੜੇ ਆ।
ਲੋਕੇਸ਼ਨ ਆਪਣੀ ਹੈਗੀ ਜੀ ਢਿੱਲੋਂ ਮਾਨ ਮੋਟਰ ਜੀ, ਮਾਨਸਾ ਜੀ।
ਮਾਨਸਾ ਜੀ।